ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖਾ ਉਲਟੇ ਸਿੱਧੇ ਬੁਣਾਈ ਦਾ ਜਿਹੜਾ ਬਾਰਡਰ ਲੈ ਕੇ ਆਈ ਹਾਂ। ਬੁਣਾਈ ਵਿੱਚ ਜਿਹੜਾ ਆਪਣਾ ਇਹ ਬਾਰਡਰ ਆ, ਬਹੁਤ ਹੀ ਜ਼ਿਆਦਾ ਆਸਾਨ ਹੈ। ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਇੱਕੋ ਜਿਹਾ ਦਿਸਦਾ। ਸਿਰਫ ਦੋ ਸਲਾਈਆਂ ਆਪਾਂ ਰਿਪੀਟ ਕਰਨੀਆਂ। ਵੈਸੇ ਤਾਂ ਆਪਣੀ ਇੱਕ ਸਿਲਾਈ ਦਾ ਹੀ ਹੁੰਦਾ ਹੈ ਬਾਰਡਰ, ਉਲਟੇ ਸਿੱਧੇ ਦਾ ਬਾਰਡਰ ਹੈ। ਜਿਵੇਂ ਆਪਣਾ ਇਧਰ ਇੱਕ ਕੁੰਡਾ ਜਿਹੜਾ ਉਲਟਾ ਸਿੱਧਾ ਉਲਟਾ ਸਿੱਧਾ ਇਸ ਤਰ੍ਹਾਂ, ਤੇ ਦੂਸਰੇ ਪਾਸੇ ਤੋਂ ਜਿਹੜਾ ਉਧਰ ਉਲਟਾ ਬੁਣਾਈ ਕੀਤਾ ਇੱਧਰ ਸਿੱਧਾ, ਜਿਹੜਾ ਉਧਰ ਸਿੱਧਾ ਬੁਣਾਈ ਕੀਤਾ ਇੱਧਰ ਉਲਟਾ, ਤਾਂ ਇਸ ਤਰ੍ਹਾਂ ਆਪਣਾ ਬਾਰਡਰ ਦਿਖਾਈ ਦਿੰਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਬਾਰਡਰ ਨੂੰ ਬਣਾਉਣਾ। ਬਾਰਡਰ ਨੂੰ ਬਣਾਉਣ ਲਈ ਪਹਿਲਾਂ ਆਪਾਂ ਕੁੰਡੇ ਪਾਵਾਂਗੇ ਸਿਲਾਈ ਤੇ। ਇੱਥੇ ਮੈਂ ਕਿਸ ਤਰ੍ਹਾਂ ਕੁੰਡੇ ਪਾਏ ਆ, ਮੈਂ ਤੁਹਾਨੂੰ ਕੁੰਡੇ ਜਿਹੜੇ ਪਾ ਕੇ ਦੱਸ ਦਿੰਦੀ ਹਾਂ। ਵੈਸੇ ਕੁੰਡੇ ਜਿਵੇਂ ਵੀ ਤੁਹਾਨੂੰ ਸੌਖੇ ਲੱਗਦੇ ਹੋਣਗੇ, ਤੁਸੀਂ ਉਸੇ ਤਰੀਕੇ ਨਾਲ ਪਾ ਲੈਣੇ ਆ। ਤਾਂ ਮੈਂ ਇੱਥੇ ਇਸ ਬਾਰਡਰ ਨੂੰ ਬਣਾਉਣ ਲਈ ਜਿਹੜੇ ਕੁੰਡੇ ਇਸ ਤਰ੍ਹਾਂ ਪਾਏ ਆ, ਆਪਾਂ ਥ੍ਰੈਡ ਇਸ ਤਰ੍ਹਾਂ ਦੂਹਰਾ ਕਰ ਲੈਣਾ। ਜਿੰਨੇ ਕੁੰਡੇ ਚਾਹੀਦੇ ਹੋਣਗੇ ਉਸ ਹਿਸਾਬ ਨਾਲ ਆਪਾਂ ਇਸ ਤਰ੍ਹਾਂ ਥ੍ਰੈਡ ਨੂੰ ਦੂਹਰਾ ਕਰ ਲੈਣਾ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਨੋਟ ਲਗਾਵਾਂਗੇ ਇਸ ਤਰ੍ਹਾਂ ਦੋ ਵਾਰ ਵਲ ਦੇ ਕੇ, ਤਾਂ ਇਹ ਦੋ ਥ੍ਰੈਡ ਸਿਲਾਈ ਵਿੱਚ ਦੀ ਕੱਢ ਲੈਣੀ ਇਸ ਤਰ੍ਹਾਂ, ਤੇ ਸਿਲਾਈ ਉੱਪਰ ਪਾ ਲੈਣੀ ਇਸ ਤਰ੍ਹਾਂ। ਫਿਰ ਇਹਨਾਂ ਨੂੰ ਕੱਸ ਦੇਣਾ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਸਿੰਗਲ ਥ੍ਰੈਡ ਹੈ ਇਹ ਆਪਾਂ ਇੱਧਰ ਕਰ ਲੈਣਾ, ਡਬਲ ਥ੍ਰੈਡ ਨੂੰ ਆਪਾਂ ਇੱਧਰ ਕਰ ਲੈਣਾ, ਜਿਹੜਾ ਆਪਣਾ ਦੂਹਰਾ ਧਾਗਾ ਇਸ ਤਰ੍ਹਾਂ। ਜਿਹੜਾ ਆਪਣਾ ਇਹ ਸਿੰਗਲ ਥ੍ਰੈਡ ਹੈ ਗੋਲੇ ਵਾਲਾ, ਇਹਨੂੰ ਆਪਾਂ ਪੈਰ ਦੇ ਅੰਗੂਠੇ ਨਾਲ ਵਲ ਦੇ ਲੈਣਾ ਇਸ ਤਰ੍ਹਾਂ। ਤਾਂ ਹੁਣ ਆਪਾਂ ਕੁੰਡੇ ਪਾਉਣੇ ਜਿਹੜੇ ਸ਼ੁਰੂ ਕਰਨੇ ਇਸ ਤਰ੍ਹਾਂ। ਇਸ ਤਰ੍ਹਾਂ ਇਹ ਥ੍ਰੈਡ ਨੂੰ ਵਲ ਦੇ ਕੇ ਇਸ ਤਰ੍ਹਾਂ ਫਿਰ ਆਪਾਂ ਇਹ ਥ੍ਰੈਡ ਸਿਲਾਈ ਉੱਪਰ ਲੈ ਕੇ ਆਉਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇਹ ਥ੍ਰੈਡ ਨੂੰ ਇਸ ਤਰ੍ਹਾਂ ਵਲ ਦੇ ਕੇ ਇਹ ਥ੍ਰੈਡ ਇਸ ਤਰ੍ਹਾਂ ਆਪਾਂ ਸਿਲਾਈ ਉੱਪਰ ਕਰਨਾ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਇਹ ਥ੍ਰੈਡ ਨੂੰ ਵਲ ਦੇ ਕੇ ਇਸ ਤਰ੍ਹਾਂ ਜਿਹੜਾ ਆਪਣਾ ਇਹ ਥ੍ਰੈਡ ਹੈ ਇਹਦੇ ਵਿੱਚ ਦੀ ਲਿਆ ਕੇ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਇਹ ਥ੍ਰੈਡ ਨੂੰ ਵਲ ਦੇ ਕੇ ਜਿਹੜਾ ਆਪਣਾ ਇਹ ਥ੍ਰੈਡ ਹੈ ਇਹਨੂੰ ਆਪਾਂ ਸਿਲਾਈ ਉੱਪਰ ਕਰ ਲੈਣਾ, ਫਿਰ ਕੱਸ ਦੇਣਾ ਇਸ ਤਰ੍ਹਾਂ।
ਫਿਰ ਉਸੇ ਤਰ੍ਹਾਂ ਇਹ ਥ੍ਰੈਡ ਨੂੰ ਇਸ ਤਰ੍ਹਾਂ ਵਲ ਦੇ ਕੇ ਜਿਹੜਾ ਆਪਣਾ ਇਹ ਥ੍ਰੈਡ ਹੈ ਸਿਲਾਈ ਉੱਪਰ ਕਰਨਾ ਹੈ ਆਪਾਂ ਇਸ ਤਰ੍ਹਾਂ। ਤਾਂ ਇਸ ਤਰ੍ਹਾਂ ਮੈਂ ਸੱਤਰ ਕੁੰਡੇ ਪਾਉਂਗੀ। ਤੁਹਾਨੂੰ ਜਿੰਨੇ ਵੀ ਕੁੰਡੇ ਚਾਹੀਦੇ ਹੋਣਗੇ ਤੁਸੀਂ ਉਹ ਪਾ ਲੈਣੇ ਇਸੇ ਤਰ੍ਹਾਂ, ਜਾਂ ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣਗੇ ਉਸ ਤਰ੍ਹਾਂ ਕੁੰਡੇ ਪਾ ਲੈਣੇ। ਤਾਂ ਫਿਰ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਵਾਂਗੇ। ਇਸ ਤਰੀਕੇ ਨਾਲ ਹੁਣ ਮੈਂ ਸਿਲਾਈ ਤੇ ਜਿਹੜੇ ਸੱਤਰ ਕੁੰਡੇ ਪਾ ਲਏ ਇਸ ਤਰ੍ਹਾਂ। ਤਾਂ ਹੁਣ ਇੱਧਰ ਆਪਣੇ ਸਿੱਧਾ ਪਾਸਾ, ਤਾਂ ਹੁਣ ਆਪਾਂ ਪਹਿਲੀ ਸਿਲਾਈ ਜਿਹੜੀ ਸ਼ੁਰੂ ਕਰਾਂਗੇ। ਉਲਟੇ ਸਿੱਧੇ ਦਾ ਬਾਰਡਰ ਆਪਣਾ ਇਹ। ਪਹਿਲੀ ਸਿਲਾਈ ਕੁੰਡੇ ਪਾਉਣ ਤੋਂ ਬਾਅਦ ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਫਿਰ ਇੱਕ ਉਲਟਾ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ ਬਣਾਵਾਂਗੇ, ਇੱਕ ਉਲਟਾ ਬਣਾਵਾਂਗੇ, ਇੱਕ ਸਿੱਧਾ ਬਣਾਵਾਂਗੇ, ਇਸ ਤਰ੍ਹਾਂ ਕਰਕੇ। ਫਿਰ ਇੱਕ ਉਲਟਾ, ਇੱਕ ਸਿੱਧਾ, ਇਸ ਤਰ੍ਹਾਂ, ਫਿਰ ਇੱਕ ਉਲਟਾ, ਇੱਕ ਸਿੱਧਾ। ਇਸੇ ਕਰ ਤਰ੍ਹਾਂ ਕਰਦੀ ਹੋਈ ਮੈਂ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਸਾਰੀ ਸਿਲਾਈ ਇਸ ਤਰ੍ਹਾਂ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਆਪਾਂ ਦੂਸਰੀ ਸਿਲਾਈ ਬਣਾਵਾਂਗੇ। ਇੱਕ ਸਿਲਾਈ ਜਿਹੜੀ ਆਪਾਂ ਹੁਣ ਕੰਪਲੀਟ ਕਰ ਲਈ ਇਸ ਤਰ੍ਹਾਂ ਉਲਟਾ ਸਿੱਧਾ ਕੁੰਡਾ ਬਣਾਉਂਦੇ ਹੋਏ, ਤੇ ਲਾਸਟ ਤੇ ਜਿਹੜਾ ਮੇਰਾ ਕੁੰਡਾ ਇਸ ਤਰ੍ਹਾਂ ਸਿੱਧਾ ਆ ਗਿਆ। ਤਾਂ ਹੁਣ ਆਪਾਂ ਉਲਟੇ ਪਾਸੇ ਤੋਂ ਦੂਸਰੀ ਸਿਲਾਈ ਬਣਾਉਣੀ ਹੈ। ਹੁਣ ਜਿਹੜਾ ਕੁੰਡਾ ਉਧਰ ਸਿੱਧਾ ਬਣਾਇਆ ਇੱਧਰ ਉਲਟਾ ਬਣਾਉਣਾ, ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ ਬਣਾਵਾਂਗੇ। ਜਿਵੇਂ ਲਾਸਟ ਵਾਲਾ ਕੁੰਡਾ ਸਿੱਧਾ ਆਇਆ ਸੀ ਤਾਂ ਇੱਧਰ ਆਪਾਂ ਬਣਾ ਲੈਣਾ ਉਲਟਾ, ਫਿਰ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ। ਇਸੇ ਤਰ੍ਹਾਂ ਆਪਾਂ ਇਹ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ। ਜਿਹੜਾ ਕੁੰਡਾ ਆਪਾਂ ਨੂੰ ਇੱਧਰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬਣਾਉਣਾ ਹੈ।
ਜਦੋਂ ਆਪਾਂ ਇਸ ਤਰ੍ਹਾਂ ਦੋ ਸਲਾਈਆਂ ਕੰਪਲੀਟ ਕਰ ਲੈਣੀ ਆ ਤਾਂ ਆਪਾਂ ਨੂੰ ਕੁੰਡੇ ਜਿਹੜੇ ਦਿਖਾਈ ਦੇਣ ਲੱਗ ਜਾਂਦੇ ਸਿੱਧੇ ਪਾਸੇ ਤੋਂ ਵੀ ਇਸ ਤਰ੍ਹਾਂ ਤੇ ਉਲਟੇ ਪਾਸੇ ਤੋਂ ਵੀ ਇਸ ਤਰ੍ਹਾਂ। ਫਿਰ ਆਪਾਂ ਉਸੇ ਤਰ੍ਹਾਂ ਕੁੰਡੇ ਬਣਾਈ ਜਾਣੇ ਜਿਸ ਤਰ੍ਹਾਂ ਆਪਾਂ ਨੂੰ ਦਿਖਾਈ ਦਿੰਦੀ ਹੈ। ਜਿਵੇਂ ਆਪਾਂ ਨੂੰ ਇਹ ਕੁੰਡਾ ਆਪਣਾ ਉਲਟਾ, ਸਿੱਧੇ ਤੇ ਸਿੱਧਾ, ਉਲਟੇ ਤੇ ਉਲਟਾ, ਸਿੱਧੇ ਤੇ ਸਿੱਧਾ, ਇਸੇ ਤਰ੍ਹਾਂ ਆਪਾਂ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਉਲਟੇ ਤੇ ਉਲਟਾ ਕੁੰਡਾ, ਸਿੱਧੇ ਤੇ ਸਿੱਧਾ ਬਣਾਉਣਾ, ਉਲਟੇ ਤੇ ਉਲਟਾ, ਸਿੱਧੇ ਤੇ ਸਿੱਧਾ। ਤਾਂ ਜਿੰਨੀ ਆਪਾਂ ਨੂੰ ਬਾਰਡਰ ਦੀ ਲੰਬਾਈ ਚਾਹੀਦੀ ਹੋਊਗੀ ਆਪਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸੇ ਤਰ੍ਹਾਂ ਮੈਂ ਬਾਰਡਰ ਦੀ ਜਿਹੜੀ ਲੰਬਾਈ ਹੈ ਕੰਪਲੀਟ ਕਰਦੀ ਹਾਂ ਬਣਾ ਕੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੀ ਵੀ ਜਿਹੜਾ ਆਪਣਾ ਬਾਰਡਰ ਹੈ ਕਿਸ ਤਰ੍ਹਾਂ ਦਾ ਬਣਦਾ ਹੈ। ਹੁਣ ਜਦੋਂ ਆਪਾਂ ਇਸੇ ਤਰ੍ਹਾਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਉਲਟੇ ਸਿੱਧੇ ਦਾ ਬਾਰਡਰ ਇਸ ਤਰ੍ਹਾਂ ਬਣਦਾ ਜਾਂਦਾ। ਤੇ ਜਿਹੜੀ ਤੁਸੀਂ ਇਹਦੀ ਚੌੜਾਈ ਰੱਖਣੀ ਹੈ ਇਸ ਤਰ੍ਹਾਂ ਆਪਣੇ ਹਿਸਾਬ ਨਾਲ ਰੱਖ ਲੈਣੀ ਜਿੰਨੀ ਤੁਹਾਨੂੰ ਚਾਹੀਦੀ ਹੋਊਗੀ। ਬਹੁਤ ਹੀ ਆਸਾਨ ਹੈ ਬਣਾਈ ਵਿੱਚ, ਸਿਰਫ ਉਲਟਾ ਸਿੱਧਾ ਆਪਾਂ ਬਣਾਈ ਕਰਨਾ, ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਆਪਣਾ ਬਾਰਡਰ ਹੈ। ਇਸ ਤਰ੍ਹਾਂ ਬਣਦਾ ਆਪਣਾ ਜਿਹੜਾ ਬਾਰਡਰ ਹੈ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ, ਪਰ ਜਿਹੜੀ ਇਹਦੀ ਪੁੱਠ ਸਿੱਧ ਹੁੰਦੀ ਹੈ ਇਸ ਤਰ੍ਹਾਂ ਹੁੰਦੀ ਹੈ। ਜਿਹੜਾ ਆਪਣਾ ਇਹ ਪਾਸਾ ਇਸ ਤਰ੍ਹਾਂ ਜਦੋਂ ਆਪਾਂ ਕੁੰਡੇ ਪਾਏ, ਇਹ ਆਪਣਾ ਸਿੱਧਾ ਪਾਸਾ ਹੁੰਦਾ ਤੇ ਇਹ ਆਪਣਾ ਉਲਟ ਪਾਸਾ ਇਸ ਤਰ੍ਹਾਂ। ਜੇਕਰ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਦਾ ਹੋਵੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।